ਸਤਿ ਸ਼੍ਰੀ ਅਕਾਲ ਜੀ, ਆਪਣੇ ਚੈਨਲ ਤੇ ਤੁਹਾਡਾ ਸਵਾਗਤ ਹੈ ਜੀ। ਪਿੰਡ ਰਾਉਕੇ ਕਲਾਂ, ਜ਼ਿਲ੍ਹਾ ਮੋਗਾ, ਮੋਬਾਈਲ ਨੰਬਰ 8847518965 ਜੀ। ਆਪਣੇ ਕੋਲੇ ਬਾਈ ਅੱਜ ਜੀ ਇੱਕ ਦੂਜਾ ਸੂਆ ਝੋਟੀ ਤਾਜੀ ਸੂਈ ਵੀ ਸੇਲ ਹੈ ਜੀ। 10 10 12 ਦਿਨ ਹੋ ਗਏ ਸੂਈ ਨੂੰ ਬਾਈ ਇਹਨੂੰ। 10 11 ਲੀਟਰ ਦੁੱਧ ਇਸ ਟਾਈਮ ਤੇ ਥੱਲੇ ਤਿਆਰ ਹੈ ਜੀ। ਕੱਦ ਵਾਲੀ ਝੋਟੀ ਆ, ਪਲੀ ਵੀ ਸੋਹਣੀ ਝੋਟੀ ਆ ਜੀ। ਥਣ ਵੀ ਸਾਫ ਆ ਜੀ। ਸਿੰਗ ਬਹੁਤ ਸੋਹਣਾ ਹੈ। ਦੂਜਾ ਸੂਆ ਜੀ, ਮੋਹਰਾ ਨਸਲ ਚ ਆਉਂਦੀ ਆ ਬਾਈ। ਜੇ ਕੋਈ ਵੀਰ ਖਰੀਦਣ ਦਾ ਚਾਹਵਾਨ ਹੋਵੇ ਤਾਂ ਸੰਪਰਕ ਕਰ ਸਕਦਾ ਜੀ। ਮੋਬਾਈਲ ਨੰਬਰ 8847518965।